SSP Shri Fatehgarh Sahib Ravjot Kaur ji patrolling ਕਰਦੇ ਹੋਏ ਘੋੜਿਆਂ ਦੇ ਉੱਪਰ ਜੋ ਜਵਾਨ ਵੀ ਨਜ਼ਰ ਆਉਂਦੇ ਆ ਔਰ ਮੈਮ ਖੁਦ ਵੀ ਹਾਰਸ ਰਾਈਡਿੰਗ ਕਰਦੇ ਹੋਏ, ਪੈਟਰੋਲਿੰਗ ਕਰਦੇ ਹੋਏ ਨਜ਼ਰ ਆਉਂਦੇ ਆ। ਜਿੱਧਰ ਗੱਡੀ ਵੀ ਨਹੀਂ ਜਾ ਸਕਦੀ ਜਾਂ ਸਾਧਨ ਨਹੀਂ ਜਾ ਸਕਦੇ, ਉਧਰ ਈਜ਼ੀਲੀ ਘੋੜਸਵਾਰੀ ਹੋ ਜਾਂਦੀ ਹੈ।
ਬਿਲਕੁਲ ਜੀ, ਜਿਹੜੀ ਮਾਊਂਟਡ ਕਾਲਮ ਹੁੰਦੀ ਹੈ ਜੀ, ਇਹਦਾ ਬੜਾ ਰੋਲ ਹੁੰਦਾ ਜੀ ਕਰਾਊਡ ਮੈਨੇਜਮੈਂਟ ਦੇ ਵਿੱਚ ਤੇ ਪੰਜਾਬ ਪੁਲਿਸ ਦੇ ਵਿੱਚ ਹਿਸਟੋਰੀਕਲੀ ਇਹ ਕਾਫੀ ਯੂਜ਼ ਹੋਈ ਹੈ ਜੀ। ਤੇ ਖਾਸ ਤੌਰ ਤੇ ਜਿਹੜਾ ਧਾਰਮਿਕ ਇਕੱਠ ਹੁੰਦਾ ਜੀ, ਇਹਦੇ 'ਚ ਇਹਦਾ ਬੜਾ ਮਹੱਤਵ ਰਹਿੰਦਾ ਹੈ ਤੇ ਸਾਡੇ ਵੱਲੋਂ ਪੂਰੇ ਤਰੀਕੇ ਦੇ ਨਾਲ ਮਾਊਂਟਡ ਪੈਟਰੋਲਿੰਗ ਹੈ ਜਿਹੜੀ ਵੱਖ-ਵੱਖ ਥਾਵਾਂ ਤੇ ਕੀਤੀ ਜਾ ਰਹੀ ਹੈ ਜੀ।
ਕਿੰਨੇ ਹਾਰਸਸ ਨੇ ਤੁਹਾਡੇ ਕੋਲ, ਕਿੰਨੇ ਮਾਊਂਟ ਨੇ?
ਚਾਰ ਜੀ ਘੁੜਸਵਾਰ ਫਿਲਹਾਲ ਜਿਹੜੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਤੈਨਾਤ ਨੇ ਜੀ, ਤੇ ਇਸ ਤਰੀਕੇ ਨਾਲ ਇਹਨਾਂ ਦੀਆਂ ਸ਼ਿਫਟਾਂ ਬੰਨ੍ਹ ਕੇ ਸਾਡੇ ਕੋਲ 7 ਘੋੜੇ ਨੇ ਜਿਹੜੇ 7 ਮਾਊਂਟਸ ਨੇ ਅੱਡ ਅੱਡ ਟਾਈਮ ਤੇ ਇਲਾਕੇ ਦੇ ਵਿੱਚ ਪੈਟਰੋਲਿੰਗ ਕਰ ਰਹੇ ਨੇ ਜੀ। ਟ੍ਰੇਨਡ ਨੇ, ਡਰ ਨਹੀਂ ਮਹਿਸੂਸ ਕਰਦੇ ਪੁਲਿਸ ਦੇ ਘੋੜੇ ਨੇ ਤੇ ਇਹਨਾਂ ਦਾ ਜੀ ਧਾਰਮਿਕ ਇਕੱਠ ਦੇ ਵਿੱਚ ਹਮੇਸ਼ਾ ਹੀ ਤੋਂ ਹੀ ਜੀ ਪੰਜਾਬ ਦੇ ਵਿੱਚ ਯੂਜ਼ ਕੀਤੇ ਨੇ। ਪੰਜਾਬ ਪੁਲਿਸ ਹੈ ਜਿਹੜੀ ਚੰਗੇ ਰਾਈਡਰਸ ਮੰਨੀ ਗਈ ਹੈ ਤੇ ਉਸ ਤਰੀਕੇ ਨਾਲ ਇਹਨਾਂ ਦਾ ਯੂਜ਼ ਕੀਤਾ ਜਾ ਰਿਹਾ ਹੈ।
ਸੰਗਤ ਦਾ ਐਸਟੀਮੇਟ ਮੈਮ ਹੁਣ ਤੱਕ ਦਾ ਕੋਈ ਰਿਪੋਰਟਸ ਕਿ ਕਿੰਨੀ ਸੰਗਤ ਹੁਣ ਤੱਕ ਨਤਮਸਤਕ ਹੋ ਚੁੱਕੀ ਹੈ, ਗੁਰਦੁਆਰਾ ਸਾਹਿਬ ਇੱਥੇ ਦਰਸ਼ਨ ਕਰ ਚੁੱਕੀ ਹੈ?
40 ਲੱਖ ਤੋਂ ਵੱਧ ਸੰਗਤ ਹੈ ਜੀ ਇੱਥੇ ਨਤਮਸਤਕ ਹੋ ਚੁੱਕੀ ਹੈ।
ਜੇਬ ਕਤਰੇ ਬਹੁਤ ਐਕਟਿਵ ਹੋ ਜਾਂਦੇ ਆ ਜਦੋਂ ਖਾਸ ਤੌਰ ਤੇ ਕੋਈ ਧਾਰਮਿਕ ਇਕੱਠ ਹੁੰਦਾ ਹੈ ਉਦੋਂ ਜਾਂ ਕਿਤੇ ਵੀ ਕੋਈ ਵੱਡਾ ਸਮਾਗਮ ਹੁੰਦਾ। ਇਸ ਚੀਜ਼ ਨੂੰ ਲੈ ਕੇ ਵੀ ਕੰਪਲੇਂਟਸ ਨੇ ਤੁਹਾਡੇ ਕੋਲ ਜਾਂ ਉਸ ਨੂੰ ਲੈ ਕੇ ਕੈਮਰਿਆਂ ਦਾ ਕਿੰਨਾ ਕੁ ਡਰ ਭੈ ਹੈਗਾ ਉਹਨਾਂ ਦੇ ਵਿੱਚ? ਪਿਛਲੀ ਵਾਰ ਵੀ ਤੁਸੀਂ ਇੱਥੇ ਸੀਗੇ ਐਸਐਸਪੀ, ਪਿਛਲੇ ਸਾਲ ਵਾਲੇ ਤਜਰਬੇ ਤੋਂ ਕਿੰਨਾ ਕੁ ਸਿੱਖ ਕੇ ਤੁਸੀਂ ਉਹ ਜਿਹੜੀਆਂ ਚੀਜ਼ਾਂ ਖਾਸ ਤੌਰ ਤੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ? ਸ਼ਹੀਦੀ ਜੋੜ ਮੇਲ 'ਚ ਹਿੱਸਾ ਲੈਣ ਦੇ ਲਈ ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਔਰ ਪੰਜਾਬ ਪੁਲਿਸ ਦੇ ਪ੍ਰਬੰਧ ਕਿਸ ਤਰੀਕੇ ਦੇ ਨੇ ਉਹ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਚੱਪੇ ਚੱਪੇ ਤੇ ਸੀਸੀਟੀਵੀ ਕੈਮਰੇ ਲਾਏ ਹੋਏ ਹੈ, ਬਕਾਇਦਾ ਤੌਰ ਤੇ ਡਰੋਨਸ ਦੇ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ ਔਰ ਘੋੜਿਆਂ ਦੇ ਉੱਪਰ ਵੀ ਪੈਟਰੋਲਿੰਗ ਕੀਤੀ ਜਾ ਰਹੀ ਹੈ ਲਗਾਤਾਰ ਔਰ SSP Ravjot Grewal ਦੀ ਪੂਰੀ ਟੀਮ ਜੋ ਹੈ ਉਹ ਲਗਾਤਾਰ ਮੋਨੀਟਰਿੰਗ ਕਰ ਰਹੀ ਹੈ। ਖੁਦ ਐਸਐਸਪੀ ਸਾਹਿਬ ਵੀ ਸਾਡੇ ਨਾਲ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਇਹੋ ਹੀ ਜਾਣਨਾ ਚਾਹੂੰਗਾ ਕਿ ਪੂਰਾ ਐਕਟਿਵ ਹੋ ਤੁਸੀਂ, ਪੂਰਾ ਅਲਰਟ ਹੋ ਕੇ, ਕਿਉਂਕਿ ਬਾਕੀ ਦੇ ਰੂਪ ਦਿਖਾਏ ਅਸੀਂ, ਇਹ ਜਿਹੜੇ ਤੁਸੀਂ ਆਫ ਕੈਮਰਾ ਚੀਜ਼ਾਂ ਘੋੜਸਵਾਰੀ, ਹਾਲਾਂਕਿ ਆਈਪੀਐਸ ਨੂੰ ਟ੍ਰੇਨਿੰਗ ਵੀ ਹੁੰਦੀ ਹੈ ਪਰ ਆਫ ਕੈਮਰਾ ਤਾਂ ਤੁਸੀਂ ਲਗਾਤਾਰ ਰੂਟ ਤੇ ਜਾਂਦੇ ਹੋ, ਦੇਖਦੇ ਹੋ, ਪਰ ਇਹ ਜ਼ਰੂਰ ਮੈਂ ਚਾਹੁੰਦਾ ਕਿ ਔਨ ਕੈਮਰਾ ਵੀ ਇਹ ਚੀਜ਼ ਦਿਖਾਈ ਜਾਵੇ ਔਰ ਕਿਸ ਤਰੀਕੇ ਦੇ ਇੰਤਜ਼ਾਮ ਆ। ਮੈਂ ਚਾਹੁੰਦਾ ਕਿ ਇਹਦੇ ਨਾਲ ਥੋੜਾ ਜਿਹਾ ਕਿ ਜਿੱਧਰ ਗੱਡੀ ਵੀ ਨਹੀਂ ਜਾ ਸਕਦੀ ਜਾਂ ਸਾਧਨ ਨਹੀਂ ਜਾ ਸਕਦੇ, ਉਧਰ ਈਜ਼ੀਲੀ ਘੋੜਸਵਾਰੀ ਹੋ ਜਾਂਦੀ ਹੈ।
ਬਿਲਕੁਲ ਜੀ, ਜਿਹੜੀ ਮਾਊਂਟਡ ਕਾਲਮ ਹੁੰਦੀ ਹੈ ਜੀ, ਇਹਦਾ ਬੜਾ ਰੋਲ ਹੁੰਦਾ ਜੀ ਕਰਾਊਡ ਮੈਨੇਜਮੈਂਟ ਦੇ ਵਿੱਚ ਤੇ ਪੰਜਾਬ ਪੁਲਿਸ ਦੇ ਵਿੱਚ ਹਿਸਟੋਰੀਕਲੀ ਇਹ ਕਾਫੀ ਯੂਜ਼ ਹੋਈ ਹੈ ਜੀ। ਤੇ ਖਾਸ ਤੌਰ ਤੇ ਜਿਹੜਾ ਧਾਰਮਿਕ ਇਕੱਠ ਹੁੰਦਾ ਜੀ, ਇਹਦੇ 'ਚ ਇਹਦਾ ਬੜਾ ਮਹੱਤਵ ਰਹਿੰਦਾ ਹੈ ਤੇ ਸਾਡੇ ਵੱਲੋਂ ਪੂਰੇ ਤਰੀਕੇ ਦੇ ਨਾਲ ਮਾਊਂਟਡ ਪੈਟਰੋਲਿੰਗ ਹੈ ਜਿਹੜੀ ਵੱਖ-ਵੱਖ ਥਾਵਾਂ ਤੇ ਕੀਤੀ ਜਾ ਰਹੀ ਹੈ ਜੀ। ਤੇ ਇਹਦੇ ਨਾਲ ਇੱਕ ਤਾਂ ਜਿਹੜੀ ਤੁਹਾਨੂੰ ਡੋਮੀਨੇਟਿੰਗ ਹਾਈਟ ਮਿਲਦੀ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ ਜੀ, ਤੇ ਨਾਲ ਹੀ ਲਾਈਨ ਮੈਨੇਜਮੈਂਟ ਜੀ, ਇਹਦੇ ਨਾਲ ਇਹਦਾ ਬਹੁਤ ਕੰਮ ਹੁੰਦਾ ਜੀ ਉਸ ਚੀਜ਼ 'ਚ।
ਔਰ ਕਿੰਨੇ ਹਾਰਸਸ ਨੇ ਤੁਹਾਡੇ ਕੋਲ, ਕਿੰਨੇ ਮਾਊਂਟ ਨੇ?
ਸਾਡੇ ਕੋਲ ਜੀ ਹਰ ਵਕਤ ਜਿਹੜੇ 4 ਮਾਊਂਟਸ ਨੇ ਉਹ ਡਿਊਟੀ ਤੇ ਤੈਨਾਤ ਨੇ ਤੇ ਇਸ ਤਰੀਕੇ ਨਾਲ ਕਿਉਂਕਿ ਇਹਨਾਂ ਨੂੰ ਘੋੜਿਆਂ ਨੂੰ ਰੈਸਟ ਵੀ ਦੇਣੀ ਹੁੰਦੀ ਹੈ ਜੀ, ਇਸ ਤਰੀਕੇ ਨਾਲ ਅੱਡ ਅੱਡ ਟਾਈਮ ਤੇ ਇਹਨਾਂ ਤੋਂ ਕੰਮ ਲਿੱਤਾ ਜਾ ਰਿਹਾ ਜੀ।
ਅੱਛਾ, ਅੱਡ ਅੱਡ ਸ਼ਿਫਟਸ ਨੇ ਇਹਨਾਂ ਦੀਆਂ?
ਜੀ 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 ਬਿਲਕੁਲ।
ਪੂਰੇ ਇਲਾਕੇ ਦੇ ਵਿੱਚ ਮਤਲਬ ਕਿੰਨੇ ਜਵਾਨ ਹੋਰ ਨੇ ਜਿਹੜੇ ਬਕਾਇਦਾ ਤੌਰ ਤੇ ਤਾਇਨਾਤ ਰਹਿੰਦੇ ਆ, ਘੁੜਸਵਾਰ ਜਿਹੜੇ ਆ?
4 ਜੀ ਘੁੜਸਵਾਰ ਫਿਲਹਾਲ ਜਿਹੜੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਤੈਨਾਤ ਨੇ ਜੀ। ਤੇ ਇਸ ਤਰੀਕੇ ਨਾਲ ਇਹਨਾਂ ਦੀਆਂ ਸ਼ਿਫਟਾਂ ਬੰਨ ਕੇ ਸਾਡੇ ਕੋਲ 7 ਘੋੜੇ ਨੇ ਜਿਹੜੇ 7 ਮਾਊਂਟਸ ਨੇ ਅੱਡ ਅੱਡ ਟਾਈਮ ਤੇ ਇਲਾਕੇ ਦੇ ਵਿੱਚ ਪੈਟਰੋਲਿੰਗ ਕਰ ਰਹੇ ਨੇ ਜੀ।
ਅੱਛਾ, ਸਵੇਰੇ ਵੀ ਔਰ ਸ਼ਾਮ ਨੂੰ ਡਿਫਰੈਂਟ ਡਿਫਰੈਂਟ ਟਾਈਮ, ਪੂਰੀ ਰਾਤ ਵੀ ਘੁੜਸਵਾਰ ਜਿਹੜੇ ਉਹ ਡਿਊਟੀ ਤੇ ਹੁੰਦੇ ਆ, ਪੈਟਰੋਲਿੰਗ ਕਰਦੇ ਰਹਿੰਦੇ ਆ?
ਹਾਂਜੀ ਹਾਂਜੀ, ਹਰ ਟਾਈਮ ਜੀ। ਜੀ ਜੀ, ਕੁਝ ਹਾਂਜੀ ਹਾਂਜੀ ਬਿਲਕੁਲ, ਰਾਤ ਨੂੰ ਵੀ ਉਹਨਾਂ ਦੀ ਸ਼ਿਫਟਾਂ ਹੁੰਦੀਆਂ ਜੀ।
ਔਰ ਇਹਦੇ ਨਾਲ ਸ਼ਾਇਦ ਇੱਕ ਚੀਜ਼ ਤਾਂ ਇਹ ਹੋ ਜਾਂਦਾ ਕਿ ਜਿੱਥੇ ਜ਼ਿਆਦਾ ਰਸ਼ ਹੈ, ਜਿੱਥੇ ਜ਼ਿਆਦਾ ਸੰਗਤ ਹੈ ਔਰ ਵੈਲ ਟ੍ਰੇਨਡ ਹੁੰਦੇ ਆ ਇਹ, ਕਿਉਂਕਿ ਜਿੱਥੇ ਸੰਗਤ ਹੋਵੇ ਔਰ ਉੱਥੇ ਇਹ ਨਹੀਂ ਕਿ ਖਾਸ ਤੌਰ ਤੇ ਕਿ ਡਰ ਮਹਿਸੂਸ ਨਹੀਂ ਕਰਦੇ ਆਮ ਘੋੜਿਆਂ ਤਰ੍ਹਾਂ।
ਤੁਸੀਂ ਵੀ ਬੜੇ ਵੈਲ ਟ੍ਰੇਨਡ ਹੋ ਜੀ, ਤੁਸੀਂ ਬਹੁਤ ਚੰਗਾ ਰਾਈਡ ਕਰ ਰਹੇ ਹੋ ਜੀ। ਤੇ ਬਿਲਕੁਲ ਜੀ, ਇਹ ਟ੍ਰੇਨਡ ਨੇ, ਡਰ ਨਹੀਂ ਮਹਿਸੂਸ ਕਰਦੇ, ਪੁਲਿਸ ਦੇ ਘੋੜੇ ਨੇ।
ਥੋੜਾ ਜਿਹਾ
ਤੇ ਇਹਨਾਂ ਦਾ ਜੀ ਧਾਰਮਿਕ ਇਕੱਠ ਦੇ ਵਿੱਚ ਹਮੇਸ਼ਾ ਹੀ ਤੋਂ ਹੀ ਜੀ ਪੰਜਾਬ ਦੇ ਵਿੱਚ ਯੂਜ਼ ਕੀਤੇ ਨੇ। ਪੰਜਾਬ ਪੁਲਿਸ ਹੈ ਜਿਹੜੀ ਚੰਗੇ ਰਾਈਡਰਸ ਮੰਨੀ ਗਈ ਹੈ ਤੇ ਉਸ ਤਰੀਕੇ ਨਾਲ ਇਹਨਾਂ ਦਾ ਯੂਜ਼ ਕੀਤਾ ਜਾ ਰਿਹਾ ਜੀ।
ਜੀ। ਔਰ ਹੋਰ ਮੈਂ ਚਾਹੁੰਦਾ ਮੈਮ, ਜੇ ਕਿਸੇ ਨੂੰ ਥੋੜਾ ਜਿਹਾ ਤੁਸੀਂ ਗਾਈਡ ਵੀ ਕਰ ਸਕੋ ਔਰ ਹੋਰ ਕੋਈ ਸਪੈਸੀਫਿਕ ਜਿਹੜੀ ਗੱਲ ਤੁਸੀਂ ਚਾਹੋ ਵੀ ਸੰਗਤ ਆ ਰਹੀ ਹੈ, ਪਰੇਸ਼ਾਨੀ ਨਾ ਹੋਵੇ, ਗੱਡੀਆਂ ਰੋਕਣ ਨੂੰ ਲੈ ਕੇ ਜਾਂ ਟਰੈਕਟਰਸ ਲੈ ਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ, ਉਹਨਾਂ ਨੂੰ ਮੈਂ ਜ਼ਰੂਰ ਚਾਹੁੰਦਾ ਕੋਈ ਹਿਦਾਇਤ ਤੁਸੀਂ ਜ਼ਰੂਰ ਦਿਓ।
ਦੇਖੋ ਜੀ, ਇਹਦੇ ਵਿੱਚ ਜਿਹੜੀ ਸ਼ਹੀਦੀ ਸਭਾ ਹੈ ਜੀ, ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ ਤੇ ਸੰਗਤ ਦੀ ਹਰ ਤਰੀਕੇ ਦੇ ਨਾਲ ਸਹੂਲਤ ਦੇ ਇੰਤਜ਼ਾਮ ਕੀਤੇ ਗਏ ਨੇ। ਪੁਲਿਸ ਹੈ ਜਿਹੜੀ ਉਹ ਸਾਰੇ ਨਾਕਿਆਂ ਤੇ ਮੌਜੂਦ ਹੈ ਅਤੇ ਉਹਨਾਂ ਨੂੰ ਹਦਾਇਤਾਂ ਨੇ ਜੀ, ਤੇ ਅਸੀਂ ਸੰਗਤ ਦੀ ਸੇਵਾ ਦੇ ਵਿੱਚ ਹਰ ਤਰੀਕੇ ਨਾਲ ਹਾਜ਼ਰ ਹੈ ਤੇ ਇਹੀ ਸਾਡੇ ਵੱਲੋਂ ਸਾਰਿਆਂ ਨੂੰ ਬੇਨਤੀ ਵੀ ਹੈ ਜੀ।
ਕੁਝ ਖਾਸ ਕੈਪਚਰ ਵੀ ਹੋਇਆ ਸੀਸੀਟੀਵੀ ਕੈਮਰਾ ਜਿਹੜੇ ਤੁਸੀਂ ਲਗਾਏ ਸੀਗੇ?
ਜੀ, ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਨੇ ਜੀ ਤੇ ਉਹਨਾਂ ਸ਼ਿਕਾਇਤਾਂ ਤੇ ਇਮੀਡੀਏਟਲੀ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ ਅਤੇ ਮੌਕੇ ਤੇ ਹੀ ਜਿਹੜਾ ਹੈ ਕੰਪਲੇਂਟ ਰੈਜ਼ੋਲੂਸ਼ਨ ਹੈ, ਉਹ ਵੀ ਕੀਤਾ ਜਾ ਰਿਹਾ ਜੀ।
ਔਰ ਬਕਾਇਦਾ ਤੌਰ ਤੇ ਇਹ ਜ਼ਰੂਰ ਦਿੱਕਤ ਆਉਂਦੀ ਹੈ ਕਿ ਜੇਬ ਕਤਰੇ ਬਹੁਤ ਐਕਟਿਵ ਹੋ ਜਾਂਦੇ ਆ ਜਦੋਂ ਖਾਸ ਤੌਰ ਤੇ ਕੋਈ ਧਾਰਮਿਕ ਇਕੱਠ ਹੁੰਦਾ ਹੈ ਉਦੋਂ ਜਾਂ ਕਿਤੇ ਵੀ ਕੋਈ ਵੱਡਾ ਸਮਾਗਮ ਹੁੰਦਾ। ਇਸ ਚੀਜ਼ ਨੂੰ ਲੈ ਕੇ ਵੀ ਕੰਪਲੇਂਟਸ ਨੇ ਤੁਹਾਡੇ ਕੋਲ ਜਾਂ ਉਸ ਨੂੰ ਲੈ ਕੇ ਕੈਮਰਿਆਂ ਦਾ ਕਿੰਨਾ ਕੁ ਡਰ ਭੈ ਹੈਗਾ ਉਹਨਾਂ ਦੇ ਵਿੱਚ?
ਬਿਲਕੁਲ ਜੀ, ਪੂਰਾ ਹੈਗਾ। ਸਾਰਾ ਇਲਾਕਾ ਹੈ ਜੀ ਇੱਕ ਤਰੀਕੇ ਦੇ ਨਾਲ ਕੈਮਰਿਆਂ ਨਾਲ ਕਵਰ ਕੀਤਾ ਗਿਆ ਤੇ ਮੈਂ ਕਹੂੰਗੀ ਕਿ ਸਾਡੇ ਵੱਲੋਂ ਹਰ ਤਰੀਕੇ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ ਤੇ ਵੈਸੇ ਤਾਂ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਹੈ ਜਾਂ ਬਹੁਤ ਕੀਤਾ ਗਿਆ, ਪਰ ਜੇ ਕੋਈ ਖਬਰ ਆਉਂਦੀ ਹੈ ਤਾਂ ਹੁਣ ਤੱਕ ਅਸੀਂ ਕਾਫੀ FIRs ਵੀ ਕੱਟੀਆਂ ਨੇ ਜੀ ਤੇ ਇਸੇ ਤਰੀਕੇ ਦੇ ਨਾਲ 20 ਤੋਂ ਜ਼ਿਆਦਾ ਜਿਹੜੇ ਨੇ ਉਹ ਚੋਰ ਅਰੈਸਟ ਵੀ ਕੀਤੇ।
ਕਿੰਨੀ ਸੰਗਤ ਦਾ ਐਸਟੀਮੇਟ ਮੈਮ ਹੁਣ ਤੱਕ ਦਾ, ਕੋਈ ਰਿਪੋਰਟਸ ਕਿ ਕਿੰਨੀ ਸੰਗਤ ਹੁਣ ਤੱਕ ਨਤਮਸਤਕ ਹੋ ਚੁੱਕੀ ਹੈ, ਗੁਰਦੁਆਰਾ ਸਾਹਿਬ ਇੱਥੇ ਦਰਸ਼ਨ ਕਰ ਚੁੱਕੀ ਹੈ?
ਇਹਦੇ 'ਚ ਜੀ ਤਕਰੀਬਨ ਹੁਣ ਤੱਕ ਪੋਹ ਦੇ ਮਹੀਨੇ ਤੋਂ ਜੇ ਅਸੀਂ ਲਾਈਏ ਤੇ ਤਕਰੀਬਨ 40 ਲੱਖ ਤੋਂ ਵੱਧ ਸੰਗਤ ਹੈ ਜੀ ਇੱਥੇ ਨਤਮਸਤਕ ਹੋ ਚੁੱਕੀ ਹੈ ਤੇ ਨਿਰੰਤਰ ਜਿਹੜਾ ਸੰਗਤ ਦਾ ਇੱਥੇ ਆਣਾ ਜਾਰੀ ਹੈ ਜੀ।
ਔਰ ਤੁਸੀਂ ਇਸ ਵਾਰ ਪਾਰਕਿੰਗ ਦਾ ਇੰਤਜ਼ਾਮ ਕਿੰਨੀਆਂ ਥਾਵਾਂ ਤੇ ਕਰਵਾਇਆ ਬਾਹਰ ਇੱਥੋਂ?
21 ਪਾਰਕਿੰਗਸ ਨੇ ਸਾਡੇ ਕੋਲ।
21 ਪਾਰਕਿੰਗ
ਜੀ, ਤੇ ਕਾਫੀ ਵੱਡੀਆਂ ਪਾਰਕਿੰਗਸ ਨੇ ਸਾਰੀਆਂ ਜੀ। ਤੇ ਜਦੋਂ ਕੋਈ ਪਾਰਕਿੰਗ ਭਰ ਜਾਂਦੀ ਹੈ ਤੇ ਅਸੀਂ ਨਾਲ ਦੀ ਨਾਲ ਥਰੂ ਕੰਟਰੋਲ ਰੂਮ ਉਹਦੀ ਸਰਵੇਲੈਂਸ ਕਰਕੇ ਜਿਹੜੀ ਦੂਜੀ ਪਾਰਕਿੰਗ ਹੈ ਉਹ ਖੋਲ੍ਹ ਲੈਂਦੇ ਹਾਂ ਜੀ।
ਔਰ ਇਹਦਾ ਇਸ ਵਾਰ ਬਾਹਰ ਲੋਕਾਂ ਨੂੰ ਜਾਂ ਸੰਗਤ ਨੂੰ ਥੋੜਾ ਦੂਰੀ ਤੇ ਇੰਤਜ਼ਾਮ ਕਰਨ ਦਾ ਕਿੰਨਾ ਕੁ ਫਾਇਦਾ ਤੁਹਾਨੂੰ ਮਿਲਿਆ?
ਜੀ, ਬਹੁਤ ਫਾਇਦਾ ਮਿਲਿਆ ਕਿਉਂਕਿ ਜਿੱਦਾਂ ਤੁਸੀਂ ਦੇਖ ਸਕਦੇ ਹੋ ਜੀ, ਸ਼ਹਿਰ ਦੇ ਵਿੱਚ ਸੰਗਤ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਕੇ ਵੱਡੇ ਗੁਰਦੁਆਰਾ ਸਾਹਿਬ ਤੱਕ ਪੈਦਲ ਹੈ ਤੇ ਉਹ ਆਰਾਮ ਨਾਲ ਆਪਣੀ ਸੰਗਤ ਹੈ ਜਿਹੜੀ ਟਰੈਵਲ ਕਰ ਪਾ ਰਹੀ ਹੈ ਤੇ ਪੈਦਲ ਹੁੰਦੇ ਨੇ ਜੀ ਸਾਰੇ ਜਾਣੇ, ਗੱਡੀਆਂ ਉਹ ਇਲਾਕੇ 'ਚ ਹੈ ਨਹੀਂ ਤੇ ਆਰਾਮ ਨਾਲ ਜੀ ਸਾਰੇ ਲੋਕ ਦਰਸ਼ਨ ਕਰ ਪਾ ਰਹੇ ਨੇ।
ਔਰ ਬਹੁਤ ਬਹੁਤ ਧੰਨਵਾਦ ਮੈਮ, ਤੁਸੀਂ ਬਹੁਤ ਸਾਡੇ ਨਾਲ ਸਪੋਰਟ ਕੀਤਾ, ਕੋਆਪਰੇਟ ਕੀਤਾ ਔਰ ਕਿਉਂਕਿ ਲਗਾਤਾਰ ਅਸੀਂ ਬਹੁਤ ਸਾਰੀ ਸੰਗਤ ਦੇ ਨਾਲ ਵੀ ਗੱਲਬਾਤ ਕੀਤੀ, ਬਹੁਤ ਸਾਰੇ ਹੋਰ ਆਫੀਸ਼ੀਅਲਸ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਕਹਿੰਦੇ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਮੈਨੇਜ ਕੀਤਾ। ਔਰ ਪਿਛਲੀ ਵਾਰ ਵੀ ਤੁਸੀਂ ਇੱਥੇ ਸੀਗੇ SSP, ਉਸ ਸਮੇਂ ਵੀ ਪਿਛਲੇ ਸਾਲ ਵਾਲੇ ਤਜਰਬੇ ਤੋਂ ਕਿੰਨਾ ਕੁ ਸਿੱਖ ਕੇ ਤੁਸੀਂ ਇਸ ਵਾਰ ਤੁਸੀਂ ਉਹ ਜਿਹੜੀਆਂ ਚੀਜ਼ਾਂ ਖਾਸ ਤੌਰ ਤੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹਦਾ ਤੁਹਾਨੂੰ ਬੈਨੀਫਿਟ?
ਬਹੁਤ ਫਰਕ ਪੈਂਦਾ ਜੀ ਐਕਸਪੀਰੀਅੰਸ ਤੋਂ। ਇੱਕ ਤਾਂ ਤੁਹਾਨੂੰ ਆਪਣੀ ਗਲਤੀਆਂ ਦਾ ਸਭ ਤੋਂ ਪਹਿਲਾਂ ਪਤਾ ਲੱਗਦਾ, ਤੁਹਾਨੂੰ ਸਿੱਖਾਂ ਮਿਲਦੀਆਂ ਨੇ ਤੇ ਜੋ ਸਾਨੂੰ ਚੰਗਾ ਫੀਡਬੈਕ ਮਿਲਿਆ ਉਹਨਾਂ ਚੀਜ਼ਾਂ ਨੂੰ ਅਸੀਂ ਸਟਰੋਂਗ ਕੀਤਾ ਇਸ ਵਾਰੀ ਤੇ ਜਿਹੜੀਆਂ ਕੁਝ ਮੁਸ਼ਕਲਾਂ ਆਈਆਂ ਸੀਗੀਆਂ ਜਾਂ ਕੋਈ ਪਰੇਸ਼ਾਨੀਆਂ ਜਾਂ ਸਾਡੇ ਕੋਲ ਸੀਗੀਆਂ, ਉਹਨਾਂ ਨੂੰ ਵੀ ਅਸੀਂ ਠੀਕ ਕੀਤਾ ਜੀ।
ਔਰ ਇਸ ਵਾਰ ਸੰਗਤ ਕਹਿੰਦੇ ਹੋਰ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਵਾਰ ਆ ਰਹੀ ਹੈ।
ਹਾਂਜੀ, ਬਿਲਕੁਲ ਜੀ, ਕਿਉਂਕਿ ਇਸ ਵਾਰੀ ਸੰਗਤ ਥੋੜਾ ਪਹਿਲਾਂ ਆਉਣ ਲੱਗੀ ਸੀਗੀ ਜੀ ਤੇ ਉਸ ਚੀਜ਼ ਦਾ ਵੀ ਫਰਕ ਪਿਆ। ਸੰਗਤ ਕਾਫੀ ਭਾਰੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀ ਹੈ ਜੀ।
ਗਿਣਤੀ ਦੇ ਵਿੱਚ, ਵੱਡੀ ਗਿਣਤੀ ਚ। ਠੀਕ ਹੈ ਮੈਮ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
Thank you so much, thank you so much.
Thank you so much. ਤਾਂ ਇਹਨੇ SSP Shri Fatehgarh Sahib Ravjot Kaur ji ਔਰ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਖਾਸ ਤੌਰ ਤੇ ਕਿਉਂਕਿ ਪੈਟਰੋਲਿੰਗ ਕਰਦੇ ਹੋਏ ਘੋੜਿਆਂ ਦੇ ਉੱਪਰ ਜੋ ਜਵਾਨ ਵੀ ਨਜ਼ਰ ਆਉਂਦੇ ਆ ਔਰ ਮੈਮ ਖੁਦ ਵੀ ਹਾਰਸ ਰਾਈਡਿੰਗ ਕਰਦੇ ਹੋਏ, ਪੈਟਰੋਲਿੰਗ ਕਰਦੇ ਹੋਏ ਨਜ਼ਰ ਆਉਂਦੇ ਆ। ਤਾਂ ਸਾਡੀ ਕੋਸ਼ਿਸ਼ ਇਹ ਸੀਗੀ ਕਿ ਜ਼ਰੂਰ ਇਹਨਾਂ ਨੂੰ ਦਿਖਾਇਆ ਵੀ ਜਾਵੇ ਕਿ ਕਿਸ ਤਰੀਕੇ ਦੇ ਨਾਲ ਮੈਨੇਜਮੈਂਟ ਪੂਰਾ ਦਾ ਪੂਰਾ ਕੀਤਾ ਗਿਆ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਇੰਤਜ਼ਾਮ ਨੇ ਉਹਨਾਂ ਨੂੰ ਲੈ ਕੇ ਖਾਸ ਤੌਰ ਤੇ ਇੱਕ ਚੈਲੰਜ ਤੋਂ, ਵੱਡੇ ਚੈਲੰਜ ਤੋਂ ਘੱਟ ਨਹੀਂ ਹੈ ਕੰਮ। ਤਾਂ ਵੱਡੀ ਗਿਣਤੀ ਦੇ ਵਿੱਚ ਫੋਰਸ ਵੀ ਮੰਗਾਉਣੀ ਪਈ ਹੈ ਔਰ ਉਸ ਤੋਂ ਬਾਅਦ ਫਿਰ ਕਿਸ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਇੰਤਜ਼ਾਮ ਕਰ ਰਹੀ ਹੈ, ਉਹ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।